ਮੰਡੀ ਕਰਕੇ ਜਿਹੜੀ ਆਇਆ ਸੀਗਾ ਕਦਰ ਇਹਦੇ ਦੇ ਵਿਰੋਧ ਕਰ ਰਹੇ ਆ ਅਸੀਂ ਸਾਰੇ ਹੱਕ ਚੀਂ ਆ ਜੀ ਉਹਦੇ ਸਾਰੇ ਹੱਕ ਚੀਂ ਆ ਜੀ ਮੈਨ ਦਾ ਵਿਰੋਧੀ ਵੀ ਹੱਕ ਚੀਂ ਆ ਪਰ ਕਾਂਗਰਸ ਸਰਕਲ ਵਿੱਚ ਸਵਾਲ ਚੱਕਰੀ ਹੈ ਜੀ ਉਹ ਕਹਿੰਦੇ ਕਿ ਜਦੋਂ ਲਿਖੇ ਜਾਂ ਤਾਂ ਪਹਿਲਾ ਸੈਸ਼ਨ ਬੁਲਾਉਣਾ ਸੀਗਾ ਤੇ ਹੁਣ ਜੇ ਸੈਸ਼ਨ ਬੁਲਾਇਆ ਤਾਂ ਉਹਨੇ ਤੇ ਮੈਨੇ ਕੀ ਸਰ ਮੈਨੇ ਤਾਂ ਉਹ ਅੰਦਰ ਹੀ ਬੈਠੇ ਆ ਜੀ ਸਾਰੀ ਆਰਗੂਮੈਂਟਸ ਬਾਜਵਾ ਸਾਹਿਬ ਵੀ ਕਰਕੇ ਆਏ ਆ ਉਹਨਾਂ ਦੇ ਬਾਕੀ ਸਾਥੀ ਵੀ ਕਰਕੇ ਆਏ ਆ ਜੇ ਮੈਨੇ ਹੈ ਨਹੀਂ ਜਿੱਤੇ ਫਿਰ ਆਈ ਕਿਉਂ ਜੇ ਮੈਨੇ ਹੈ ਕਿ ਤਾਈ ਆਏ ਨਾ ਉਹ ਕਹਿੰਦੇ 11 ਮਹੀਨੇ ਪਹਿਲਾਂ ਬਰੇਲਕ ਦੇ 11 ਮਹੀਨੇ ਚੱਲ ਰਹੇ ਸਰ ਇਹਦੇ ਆਲ ਪਾਰਟੀ ਮੀਟਿੰਗ ਬਲਾ ਕੇ ਫਿਰ ਇਹ ਨੂੰ ਲੱਗਦਾ ਟੰਨ ਸਭ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਇਸ ਤਰ੍ਹਾਂ ਪੰਜਾਬ ਦੇ ਇਸ ਵੇਲੇ ਦੇ ਹਾਲਾਤ ਸਭ ਮਤਾ ਪੈ ਕੇ ਹੀ ਹੋਊਗੀ ਨਾ ਅੱਜ ਹੀ ਇਹਨਾਂ ਨੇ ਅਸੀਂ ਮਤਾ ਪਾਉਣਾ ਸਾਡੀ ਪਾਰਟੀ ਨੇ ਤੇ ਮੈਨੂੰ ਲੱਗਦਾ 100% ਕਾਂਗਰਸ ਵੀ ਇਸ ਚੀਜ਼ ਦੀ ਸਪੋਰਟ ਕਰੂਗੀ ਕਿਉਂਕਿ ਖੇਤੀ ਆਪਣਾ ਬਿੱਲ ਤੱਕ ਕਿਸੇ ਨੂੰ ਵੀ ਨਹੀਂ ਮਨਜ਼ੂਰ ਜੀ ਕਿਸੇ ਪਾਰਟੀ ਨੂੰ ਵੀ ਨਹੀਂ ਮਨਜ਼ੂਰ ਕਿਉਂਕਿ ਆਪਣਾ ਦੇਸ਼ ਆ ਨਾ ਜਿਹੜਾ ਜੀ ਖਾਸ ਕਰਕੇ ਆਪਣਾ ਪੰਜਾਬ ਦੇਸ਼ ਆ ਆਪਾਂ ਤਾਂ ਖੇਤੀ ਪ੍ਰਧਾਨ ਆ ਜੀ ਤੇ ਜੇ ਆਪਣੇ ਕਿਸਾਨ ਹੀ ਮਰ ਗਏ ਆਪਾਂ ਤਾਂ ਪਹਿਲਾਂ ਮਰ ਗਏ ਜੀ ਆਪਣੀ ਤਾਂ ਮੇਨ ਇੰਡਸਟਰੀ ਕੀਤੀ ਆ ਜੀ ਤੈਨੂੰ ਸਭ ਇੱਕ ਤਲਵੰਡੀ ਰਾਤ ਬਲਡوزر ਚਲਾਇਆ ਨਸ਼ਾ ਵੇਚਣ ਵਾਲੇ ਦੇ ਘਰੇ ਤੇ ਇੱਕ ਚਿੱਠੀ ਵਿਚਾਰੀ ਕਰੀ ਆ ਸਖਤ ਕਾਰਵਾਈ ਦੀ ਲੱਗਦਾ ਵੀ ਉਹਦੇ ਦਿਨਾਂ ਚ ਕਾਰਵਾਈਆਂ ਵੱਡੇ ਤੋਂ ਬਿਲਕੁਲ ਹੋਣਗੀਆਂ ਜੀ ਬਿਲਕੁਲ ਹੋਣਗੀਆਂ ਅਸੀਂ ਸਾਰੇ ਇਸ ਗੱਲ ਦੇ ਹੱਕਚਾ ਤੇ ਉਸ ਬਲਡوزر ਦਾ ਸਵਾਗਤ ਕਰਦੇ ਆਂ ਜਿਹੜਾ ਕੋਈ ਇਹੋ ਜਿਹਾ ਗਲਤ ਕੰਮ ਕਰਦਾ। ਇਹ ਬਲਡੋਜ਼ਰ ਵਾਲੀ ਰਣਨੀਤੀ ਯੂਪੀ ਦੇ ਦੇਖਣ ਨੂੰ ਮਿਲਦੀ ਜੋ ਬਾਜ਼ਾਰ 'ਚ ਵੀ ਦੇਖਣ ਨੂੰ ਮਿਲਦੀ ਹੈ ਇਸੇ ਤਰੀਕੇ ਨਾਲ। ਸਰ ਮਿਲਣੀ ਚਾਹੀਦੀ ਆ ਜੀ। ਹਾਂਜੀ ਮਿਲਣੀ ਚਾਹੀਦੀ ਆ। ਮੈਂ ਤਾਂ ਇਸ ਗੱਲ ਦੇ 100% ਪੂਰਾ ਹੱਕ ਚਾਹੁੰਦਾ। ਇਹ ਯੂਪੀ ਮਾਡਲ ਵਧੀਆ ਹੈ। ਇਹ ਸਭ ਨਾਲ ਤਾਂ ਫਿਰ ਅੱਛਾ ਹੀ ਹੈ ਜੀ। ਜੇ ਕੋਈ ਨਸ਼ਾ ਰੋਕਦੇ ਹੋ ਤਾਂ ਇਟ ਇਜ਼ ਗੁੱਡ। ਹਾਂ ਨਸ਼ੇ ਦੇ ਅਗੇਂਸਟ ਮੈਂ ਗੱਲ ਕਰ ਰਿਹਾ। ਬਾਕੀ ਮਾਡਲ ਦੇ ਅਗੇਂਸਟ ਨਹੀਂ ਮੈਂ ਗੱਲ ਕਰ ਰਿਹਾ। ਓਨਲੀ ਨਸ਼ੇ ਦੇ। ਸਭ ਗੁਜ਼ਰ ਕੇ ਕਾਰਵਾਈ ਪਹਿਲਾਂ ਨਹੀਂ ਹੋਣੀ ਚਾਹੀਦੀ ਸੀ। ਸਰ ਯੂ ਆਰ ਨੈਵਰ ਲੇਟ। ਮੈਂ ਵੀ ਤਾਂ 14 ਸਾਲਾਂ ਬਾਅਦ ਆਇਆ ਜੀ ਸੋ ਜਦ ਜਾ ਕੇ ਤभी ਸਵੇਰਾ